Sarbjit sangrurvi ਦੀ ਮਿੰਨੀ ਕਹਾਣੀ ਚੂਹਾ ਚੋਰ ਦਾ ਦੂਜਾ ਹਿੱਸਾ। ਇੱਕ ਚੂਹੇ ਨੇ ਕਿਹਾ, ਲਾਲਾ ਚੱਲ ਤੂੰ ਆਪਣਾ ਵੀਜ਼ਾ ਦਿਖਾ, ਇੱਥੇ ਕਿਵੇਂ ਆਇਆ? ਤਾਂ ਲਾਲਾ ਕਹਿਣ ਲੱਗਾ ਕਿ ਆਪਣੇ ਦੇਸ਼ 'ਚ ਵੀਜ਼ੇ ਦੀ ਲੋੜ ਨਹੀਂ ਹੁੰਦੀ। ਤਾਂ ਚੂਹਿਆਂ ਦਾ ਰਾਜਾ ਕਹਿਣ ਲੱਗਾ ਕਿ ਤੂੰ ਕਿਹੜੇ ਸੁਪਨ ਲੋਕ 'ਚ ਫਿਰਦਾ ਹੈ? ਇਸ ਸ਼ਹਿਰ 'ਚ ਵੜਨ ਤੋਂ ਪਹਿਲਾਂ ਤਾਂ ਵੀਜ਼ਾ ਦਿਖਾਉਣਾ ਪਵੇਗਾ। ਇਹ ਪਹਿਲਾਂ ਵਾਲਾ ਦੇਸ਼ ਨਹੀਂ, ਇਸ ਦੇਸ਼ 'ਤੇ ਹੁਣ ਸਾਡਾ ਕਬਜ਼ਾ ਹੈ। ਅਸੀਂ ਜਿਸ ਤਰ੍ਹਾਂ ਕਹਾਂਗੇ ਤੈਨੂੰ ਉਸ ਤਰ੍ਹਾਂ ਕਰਨਾ ਪਵੇਗਾ। ਜਿਸ ਤਰ੍ਹਾਂ ਅਸੀਂ ਰਹਿੰਦੇ ਹਾਂ ਤੈਨੂੰ ਉਸ ਤਰ੍ਹਾਂ ਰਹਿਣਾ ਪਵੇਗਾ, ਖਾਣਾ ਪਵੇਗਾ। ਤੈਨੂੰ ਮਸ਼ੀਨ 'ਚ ਪਾ ਕੇ ਤੈਨੂੰ ਵੀ ਚੂਹਾ ਬਣਾਵਾਂਗੇ ਤੇ ਤੂੰ ਵੀ ਸਾਡੇ ਵਾਂਗ ਦੇਸ਼ ਨੂੰ, ਲੋਕਾਂ ਨੂੰ, ਸਮਾਜ ਨੂੰ ਕੁਤਰ ਕੁਤਰ ਖਾਏਗਾ ਤੇ ਸਾਡੇ 'ਚ ਰਲ ਜਾਏਗਾ, ਸਾਡਾ ਵਰਗਾ, ਸਾਡੇ ਵਰਗਾ, ਸਾਡੇ ਵਰਗਾ। ਇੱਥੇ ਬਹੁਤ ਖੁਰਾਕ ਹੈ, ਇੱਥੇ ਕੋਈ ਭੁੱਖਾ ਨਹੀਂ ਮਰਦਾ। ਜਿੰਨਾ ਵੱਡਾ ਅਹੁਦਾ ਉਤਨਾ ਮੋਟਾ ਚੂਹਾ। ਸਾਨੂੰ ਚੂਹਾ ਚੋਰ ਕਹਿੰਦੇ ਨੇ, ਸਾਨੂੰ ਚੂਹਾ ਚੋਰ ਕਹਿੰਦੇ ਨੇ। ਧੰਨਵਾਦ ਜਿਨ੍ਹਾਂ ਨੇ ਸਰਬਜੀਤ ਸੰਗਰੂਰਵੀ ਦੀ ਮਿੰਨੀ ਕਹਾਣੀ ਚੂਹਾ ਚੋਰ ਸੁਣੀ ਤੇ ਦੁਬਾਰਾ ਫਿਰ ਦੁਹਰਾਉਣ ਲੱਗਿਆ। ਦਿੱਲੀ ਸਟੇਸ਼ਨ ਉਤਰ ਕੇ ਲਾਲਾ ਬਨਵਾਰੀ ਲਾਲ ਬਾਹਰ ਆਟੋ ਰਿਕਸ਼ਾ ਦਾ ਇੰਤਜ਼ਾਰ ਕਰਨ ਲੱਗਾ।